ਇਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਬੇਦੀ ਸਾਹਿਬ ਦੇ ਘਰ ਤੇ ਸਾਡੇ ਜਿਹੜੇ ਸਤਿਕਾਰਯੋਗ ਬਾਬਾ ਜੀ ਨੇ, ਬਾਬਾ ਸੁਖਦੇਵ ਸਿੰਘ ਜੀ ਬੇਦੀ, ਉਹ ਆ ਚੁੱਕੇ ਨੇ ਇੱਥੇ ਬੇਦੀ ਸਾਹਿਬ ਕੋਲ। ਤੇ ਬੜੀ ਕਿਰਪਾ ਮਹਾਰਾਜ ਦੀ ਇਹਨਾਂ ਤੇ ਵੀ, ਤੇ ਇਹ ਵੀ ਕਿਰਪਾ ਕਰਨਗੇ ਹੁਣ। ਤੇ ਇਸ ਵੇਲੇ ਅਸੀਂ ਬੇਦੀ ਸਾਹਿਬ ਦੇ ਘਰ ਮੌਜੂਦ ਹੋ ਗਏ ਹਾਂ ਤੇ ਬਾਬਾ ਜੀ ਆ ਚੁੱਕੇ ਨੇ। ਤੁਹਾਨੂੰ ਉਹਨਾਂ ਦੇ ਰੂਬਰੂ ਕਰਾਵਾਂਗੇ, ਦਰਸ਼ਨ ਕਰਾਵਾਂਗੇ।
ਉਹਦੇ ਘਰ ਚ ਕੌਣ ਕੌਣ ਆ?
ਮੈਂ ਤੇ ਮੇਰਾ ਵੱਡਾ ਬ੍ਰਦਰ ਤੇ ਮਾਸੀ ਹੋਣੀ, ਉਹਨਾਂ ਸਾਨੂੰ ਪਾਲਿਆ। ਮੰਮੀ ਤੇ ਮੈਂਟਲ ਸੀ ਨਾ, 30 ਸਾਲ ਰਿਹਾ ਨਹੀਂ।
ਫਿਰ
ਇਹ ਕਮਰਾ ਵਰਤੋਂ ਚ ਹੈਗਾ?
ਚਲ ਜਾਓ, ਚਲ ਜਾਓ ਅੰਦਰ।
ਇਹ ਤੇ ਮੁਰੰਮਤ ਹੀ ਨਹੀਂ ਕਦੀ ਹੋਈ ਹੈ ਨਾ?
ਇਹ ਆ ਵੀ ਹੈ ਜੀ, ਹੁਣ ਰਹਿਣ ਵਾਲੇ ਥੋੜ੍ਹੀ ਆ ਘਰ।
ਨਹੀਂ, ਇਹ
ਐਵੇਂ ਕਿਸੇ ਦਾ ਹੱਥ ਨਾਲ ਤੇ ਮੀਂਹ ਕਣੀ ਚ ਕੁਛ ਵੀ ਹੋ ਸਕਦਾ।
ਨਹੀਂ, ਫਿਰ ਤੂੰ ਬਣਾ ਰਿਹਾ, ਦੱਸ ਨਾ ਫਿਰ ਬੋਲੀਏ ਥੋੜ੍ਹਾ। ਕਰਦੇ ਹਾਂ ਤੇ ਕਿੰਨੀ ਕੁ ਲੋੜ ਮਹਿਸੂਸ ਕਰਦੇ ਹਾਂ, ਕੀ ਆਪਾਂ ਸਾਡਾ ਨਿਸ਼ਾਨਾ ਕੀ ਹੈ, ਫੰਡ ਕਿੰਨਾ ਕੁ ਆ ਗਿਆ?
ਫੰਡ ਤੇ ਬਾਬਾ ਜੀ 22,000।
ਜਗ੍ਹਾ ਉੱਥੇ ਤੱਕ ਤੁਹਾਡੀ ਹੈ ਸਾਰੀ?
ਹਾਂਜੀ, ਹਾਂਜੀ।
ਇੱਧਰ ਇਸ ਪਾਸੇ?
ਇਹ ਵੀ ਸਾਡੀ।
ਇਹ ਜਿੰਨੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਤੁਹਾਡੀ ਹੈ। ਤੇ ਹੁਣ ਕੋਈ ਤੁਹਾਡੇ ਫੈਮਿਲੀ 'ਚ ਕੋਈ ਇਨਕਮ ਆਫ ਸੋਰਸ ਕੋਈ ਹੈਗਾ? ਕੋਈ ਗੱਲ ਨਹੀਂ, ਤੁਹਾਡਾ ਭਲਾ ਹੀ ਹੋਊਗਾ। ਅਸੀਂ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਤੇ ਇਹ ਕੋਈ ਛੋਟਾ ਕੰਮ ਤੇ ਤੁਹਾਡਾ ਹੈ ਨਹੀਂ।
ਹਾਂਜੀ, ਹਾਂਜੀ।
ਠੀਕ ਹੈ, ਇਹ ਖਰਚੇ ਵਾਲਾ ਕੰਮ ਹੈ ਜੋ ਦੇਖ ਰਹੇ ਹਾਂ, ਇਹ 'ਚ ਤੁਹਾਨੂੰ ਖਰਚੇ ਦੀ ਵੱਡੀ ਲੋੜ ਹੈ।
ਹਾਂਜੀ।
ਔਰ ਜੇ ਤੁਸੀਂ ਸਾਰਾ ਛੇੜਛਾੜ ਕਰਦੇ ਹੋ ਤੇ ਫਿਰ ਤੇ ਪੈਸੇ ਦੀ ਲੋੜ ਹੈ। ਚਲੋ ਕੋਈ ਗੱਲ ਨਹੀਂ, ਅਸੀਂ ਵੀ ਆਪਣੇ ਤਰਫੋਂ ਵੀ ਆਪਣੀ ਸੰਗਤਾਂ ਨੂੰ ਵੀ ਕੋਈ ਪ੍ਰੇਰਨਾ ਦਿੰਦੇ ਹਾਂ, NGO ਵੀ ਹੈ, ਸੰਸਥਾਵਾਂ ਹੈਗੀਆਂ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਦੇ ਹਾਂ, ਉਹ ਵੀ ਤੁਹਾਡਾ ਦੌਰਾ ਇੱਧਰ ਕਰਨਗੇ ਆਣ ਕੇ ਤੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਹੋਊਗੀ। ਕੋਈ ਗੱਲ ਨਹੀਂ, ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ ਤੇ ਤੁਸੀਂ ਹੁਣ ਲੱਗੇ ਹੋ ਤੇ ਥੋੜ੍ਹਾ ਥੋੜ੍ਹਾ ਲੱਗੇ ਰਹੋ, ਚੜ੍ਹਦੀ ਕਲਾ ਹੀ ਹੈ।
ਇੱਕ ਨਾ ਕਲਿੱਪ ਇਦਾਂ ਇਹ ਚੇਤਨ ਜੀ। ਸਾਈਨ ਕਰ ਦਿਓ।
ਅੱਜ ਮੈਂ ਇੱਥੇ ਮੌਜੂਦ ਹਾਂ ਬੇਦੀ ਸਾਹਿਬ ਦੇ ਘਰ ਤੇ ਇਸ ਵੇਲੇ ਆਪਣੇ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਸ਼ ਬੰਸ਼ ਹੈਗੇ ਨੇ 16ਵੀਂ ਪੀੜ੍ਹੀ ਦੇ ਬਈ ਸਰਦਾਰ ਬਾਬਾ ਸੁਖਦੇਵ ਸਿੰਘ ਜੀ ਬੇਦੀ, ਉਹ ਮੌਜੂਦ ਹੋਏ ਨੇ ਇੱਥੇ ਤੇ ਉਹ ਆਪਣੇ ਜਿਹੜੇ ਆ ਕਿ ਉਹਨਾਂ ਦਾ ਲੋੜਵੰਦ ਜਿਨ੍ਹਾਂ ਨੂੰ ਹੈਗੀ ਬੇਦੀ ਪਰਿਵਾਰ ਨੂੰ, ਉਹਨਾਂ ਦੀ ਸੇਵਾ ਕਰ ਰਹੇ ਨੇ। ਤੇ ਤੁਹਾਨੂੰ ਮੈਂ ਦੱਸਦਾ ਕੀ ਕਰ ਰਹੇ ਨੇ ਉਹ ਬਿਲਕੁਲ ਹੀ। ਇਹਨਾਂ ਦੀ ਇੱਕ ਸੰਸਥਾ ਹੈਗੀ ਆ ਗੁਰੂ ਨਾਨਕ ਇੰਟਰਨੈਸ਼ਨਲ ਸੇਵਾ ਮਿਸ਼ਨ, ਤੇ ਉਹਨਾਂ ਵੱਲੋਂ ਇਹ ਸਹਿਯੋਗ ਕਰ ਰਹੇ ਨੇ ਆਪਣੀ ਸੰਸਥਾ ਵੱਲੋਂ। ਤੇ 21,000 ਰੁਪਏ ਦਾ ਜਿਹੜਾ ਕਿ ਬੇਦੀ ਪਰਿਵਾਰ ਨੂੰ ਇਹ ਚੈੱਕ ਦੇ ਰਹੇ ਨੇ।
ਰਣਜੀਤ ਸਿੰਘ। ਇੱਥੇ ਫੋਟੋ ਖਿੱਚ ਲਿਆ ਆਪਣੇ ਕੋਲ, ਮੈਨੂੰ ਸੈਂਡ ਕਰ ਦੇਣਾ।
ਇਸ ਵੇਲੇ ਜੀ ਬਾਬਾ ਜੀ ਵੱਲੋਂ 21,000 ਰੁਪਇਆ ਜਿਹੜਾ ਕਿ ਇਹਨਾਂ ਨੂੰ ਸੇਵਾ ਦਿੱਤੀ ਜਾ ਰਹੀ ਹੈ, ਜੋ ਕਿ ਗੁਰੂ ਨਾਨਕ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ ਆ, ਤੇ ਬੜਾ ਸਹਿਯੋਗ ਆ ਬਾਬਾ ਜੀ ਦਾ, ਸਰਦਾਰ ਬਾਬਾ ਸੁਖਦੇਵ ਸਿੰਘ ਜੀ ਬੇਦੀ। ਇਸ ਵੇਲੇ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਸ਼ ਮੰਚ ਜਿਹੜੇ ਹੈਗੇ ਨੇ ਬਾਬਾ ਸੁਖਦੇਵ ਸਿੰਘ ਜੀ ਬੇਦੀ, ਉਹਨਾਂ ਵੱਲੋਂ ਚੈੱਕ ਦੇ ਰੂਪ 'ਚ ਜਿਹੜੀ ਭੇਟਾ ਦਿੱਤੀ ਗਈ ਤੇ ਸ਼ੁਰੂਆਤ ਕੀਤੀ ਗਈ ਅੱਜ, ਜੋ ਕਿ ਉਹਨਾਂ ਦੇ ਮਕਾਨ ਦੀ ਉਸਾਰੀ ਲਈ ਆ, ਤੇ ਬਾਕੀ ਅੱਗੋਂ ਵੀ ਜਿਹੜੀ ਸੇਵਾ ਆ ਆਉਂਦੀ ਰਹੇਗੀ ਤੇ ਅੱਜ ਸ਼ੁਰੂਆਤ ਕਰਵਾ ਚੱਲੇ ਨੇ ਬਾਬਾ ਜੀ। ਤੇ ਅੱਜ ਬਾਬਾ ਜੀ ਨਾਲ ਗੱਲ ਕਰਾਂਗੇ, ਬਾਬਾ ਜੀ ਕੀ ਕਹਿੰਦੇ ਨੇ।
ਜੋ ਵੀ
ਇਸ ਵੇਲੇ ਜੀ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਬਾਬਾ ਜੀ, ਅੱਜ ਇੱਥੇ ਬਹੁਤ ਖੁਸ਼ੀ ਹੋਈ ਕਿ ਤੁਸੀਂ ਇਸ ਬੇਦੀ ਪਰਿਵਾਰ ਲਈ ਤੁਸੀਂ ਆਏ ਹੋ, ਤੁਸੀਂ ਪਹਿਲ ਕਦਮੀ ਕੀਤੀ ਹੈ ਤੇ ਉਹਨਾਂ ਨੂੰ ਚੈੱਕ ਦੇ ਰੂਪ 'ਚ ਸੇਵਾ ਦਿੱਤੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬਹੁਤ ਸੁਭਾਗ ਪ੍ਰਾਪਤ ਹੋਇਆ ਕਿ ਚੇਤਨ ਜੀ ਵੱਲੋਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਗਈ ਸੀ ਤੇ ਮੈਂ ਦੇਖੀ ਸੀ ਤੇ ਮਨ ਬੜਾ ਉਦਾਸ ਹੋਇਆ ਕਿ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਇੱਕ ਬੇਦੀ ਪਰਿਵਾਰ ਜੋ ਕਿ ਬਹੁਤ ਲੋੜਵੰਦ ਹੈ, ਉਹਨਾਂ ਦੇ ਮਕਾਨ ਦਾ ਬੁਰਾ ਹਾਲ ਹੈ, ਬਹੁਤ ਪੁਰਾਣਾ ਹੈ ਔਰ ਢਹਿ ਗਿਆ। ਉਹ ਸਾਰੀ ਵੀਡੀਓ ਜਦੋਂ ਮੈਂ ਦੇਖੀ ਤੇ ਮੇਰਾ ਦਿਲ ਕੀਤਾ ਕਿ ਮੈਂ ਜ਼ਰੂਰ ਉਸ ਪਰਿਵਾਰ ਕੋਲ ਪਹੁੰਚਾਂ ਤੇ ਮੈਂ ਉਹਨਾਂ ਦੇ ਹਾਲਾਤ ਦੇਖ ਕੇ ਜੋ ਵੀ ਬਣਦੀ ਸਹਾਇਤਾ ਹੈ, ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਉਹ ਉਹਨਾਂ ਦੇ ਲੇਖੇ ਲਾਈ ਜਾਵੇ। ਸੋ ਅੱਜ ਮੈਂ ਉੱਥੇ ਪਹੁੰਚਿਆ ਤੇ ਮੈਂ ਦੇਖ ਕੇ ਬਹੁਤ ਮਹਿਸੂਸ ਕੀਤਾ ਕਿ ਇਹ ਪਰਿਵਾਰ ਕਿਵੇਂ ਇੱਥੇ ਰਹਿ ਰਿਹਾ ਹੋਵੇਗਾ। ਚਲੋ, ਜੋ ਹੋ ਗਿਆ, ਹੋ ਗਿਆ। ਹੁਣ ਮਹਾਰਾਜ ਕਿਰਪਾ ਕਰਨ, ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਅੱਜ ਮੈਂ ਜੋ ਵੀ ਛੋਟਾ ਜਿਹਾ ਭੇਟਾ ਲੈ ਕੇ ਹਾਜ਼ਰ ਹੋਇਆ ਤੇ ਇਹਨਾਂ ਨੂੰ ਸ਼ੁਰੂਆਤ ਲਈ ਮੈਂ ਆਰੰਭਤਾ ਕੀਤੀ ਹੈ ਕਿ ਤੁਸੀਂ ਆਪਣਾ ਕਾਰਜ ਸ਼ੁਰੂ ਕਰੋ। ਅਸੀਂ ਹੋਰ ਵੀ NGO ਨੂੰ ਵੀ ਬੇਨਤੀਆਂ ਕੀਤੀਆਂ ਨੇ, ਕੁਝ ਹੋਰ ਵੀ ਪਰਿਵਾਰਾਂ 'ਚ ਬੇਨਤੀਆਂ ਕਰਾਂਗੇ, ਸੰਗਤਾਂ ਨੂੰ ਵੀ ਕਵਾਂਗੇ ਤੇ ਇਸ ਸਾਰੇ ਕਾਰਜ ਲਈ ਕੁਝ ਜੋ ਵੀ ਬਣਦਾ ਹੋਏਗਾ, ਉਹ ਅਸੀਂ ਇਹਨਾਂ ਦੀ ਸਹਾਇਤਾ ਸਮੇਂ-ਸਮੇਂ ਕਰਦੇ ਰਵਾਂਗੇ। ਸੋ ਗੁਰੂ ਨਾਨਕ ਪਾਤਸ਼ਾਹ ਅਸੀਸਾਂ ਬਖਸ਼ਣ ਇਹ ਇਹਨਾਂ ਦਾ ਕਾਰਜ ਨਿਰਵਿਘਨ ਸੰਪੂਰਨ ਹੋਵੇ ਔਰ ਇਹ ਇੱਕ ਛੱਤ ਥੱਲੇ ਬੈਠ ਕੇ ਆਪਣੀ ਜ਼ਿੰਦਗੀ ਬਸਰ ਕਰ ਸਕਣ। ਸੋ ਮੈਂ ਅੱਜ ਇੰਨਾ ਹੀ ਕਹਿਣਾ ਚਾਹੁੰਦਾ।
ਉਮੀਦ ਹੈ ਬਾਬਾ ਜੀ, ਹੁਣ ਇਹਦਾ ਜਲਦੀ ਮਕਾਨ ਬਣ ਕੇ ਤਿਆਰ ਹੋ ਜਾਊਗਾ।
ਬਹੁਤ ਧੰਨਵਾਦ ਤੁਹਾਡਾ, ਤੁਸੀਂ ਮਾਣ ਬਖਸ਼ਿਆ ਤੇ ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਅਸੀਸਾਂ ਉਹਨਾਂ ਦੀਆਂ ਨੇ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਸੀਸਾਂ ਉਹਨਾਂ ਦੀਆਂ ਨੇ ਤੇ ਅਸੀਂ ਤੇ ਇੱਕ ਉਹਨਾਂ ਦੇ ਰੂਪ 'ਚ ਅਸੀਸ ਦੇਣ ਆਏ ਹਾਂ ਕਿ ਤੁਸੀਂ ਆਰੰਭਤਾ ਕਰੋ, ਗੁਰੂ ਨਾਨਕ ਸਾਹਿਬ ਤੁਹਾਡੇ ਨਾਲ ਨੇ।
ਜੀ ਬਾਬਾ ਜੀ, ਧੰਨਵਾਦ, ਧੰਨਵਾਦ ਬਹੁਤ ਬਹੁਤ।
ਤੁਹਾਡਾ ਸਾਰਿਆਂ ਦਾ, ਤੁਹਾਡਾ ਵੀ ਧੰਨਵਾਦ, ਤੁਸੀਂ ਇਹਦੀ ਆਰੰਭਤਾ ਕਰਵਾਈ ਹੈ। ਉਹ ਵੀਡੀਓ ਨਾ ਪਾਉਂਦੇ ਤੇ ਸਾਨੂੰ ਵੀ ਕੋਈ ਹਜੇ ਤੱਕ ਪਤਾ ਨਹੀਂ ਸੀ ਲੱਗਣਾ ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਬਹੁਤ ਮਿਹਰਬਾਨੀ। ਸ਼ਰਮਾ ਜੀ ਆਏ ਨੇ, ਇਹਨਾਂ ਦੀ ਬਹੁਤ ਮਿਹਰਬਾਨੀ, ਧੰਨਵਾਦ। ਮੈਂ ਕਿਹਾ ਵੀ ਬਾਬਾ ਜੀ, ਮੈਨੂੰ ਇਹਨਾਂ ਦੇ ਬਾਰੇ ਕੋਈ ਬਹੁਤੀ ਵੱਡੀ ਜਾਣਕਾਰੀ ਨਹੀਂ, ਮੈਂ ਨਹੀਂ ਮਿਲਿਆ। ਫਿਰ ਉਹਨਾਂ ਨੇ ਦੱਸਿਆ ਕਿ ਬਹੁਤ ਬਾਰਸੂਖ ਪਰਿਵਾਰ ਸੀਗਾ ਔਰ ਅੱਜ ਇਹ ਹਾਲਾਤ ਬਣ ਗਏ ਕਿ ਇਸ ਹਾਲਾਤ ਚੋਂ ਇਹਨਾਂ ਨੂੰ ਨਿਕਲਣ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ, ਇਹਨਾਂ ਦੀ ਸਹਾਇਤਾ ਕਰਨੀ ਪਏਗੀ। ਤੋ ਬਾਬਾ ਰਜਿੰਦਰ ਸਿੰਘ ਬੇਦੀ ਹੋਰਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਮੇਰੀ ਬੇਨਤੀ ਕਬੂਲੀ ਹੈ ਔਰ ਮੈਂ ਹੋਰ ਵੀ ਜਿੰਨੀ ਕੋਸ਼ਿਸ਼ ਕਰ ਸਕਦਾ ਹੋਊਂਗਾ, ਮੈਂ ਜ਼ਰੂਰ ਕਰਾਂਗਾ।
ADC ਸਾਹਿਬ ਦਾ ਵੀ।
ADC ਸਾਹਿਬ ਨੇ ਵੀ ਮੈਨੂੰ, ਉਹਨਾਂ ਦਾ ਵੀ ਫੋਨ ਆਇਆ ਸੀ, ਉਹਨਾਂ ਨੇ ਵੀ ਇਹ ਦੇਖੀ ਸੀ ਵੀਡੀਓ, ਉਹਨਾਂ ਨੇ ਵੀ ਮੈਨੂੰ ਕੁਝ ਡਿਊਟੀਆਂ ਲਾਈਆਂ ਔਰ ਮੈਂ ਸਵੀਕਾਰ ਕੀਤੀਆਂ, ਤੇ ਜਿਨ੍ਹਾਂ ਦੀ ਬਦੌਲਤ ਫਿਰ ਅੱਜ ਮੈਨੂੰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਮੈਂ ਦੇਖ ਕੇ ਸੱਚੀ ਮਨ ਪਸੀਦਿਆ ਕਿ ਬਹੁਤ ਮੰਦੀ ਹਾਲਤ ਵਿੱਚ ਪਰਿਵਾਰ ਰਹਿ ਰਿਹਾ। ਤੋ ਗੁਰੂ ਨਾਨਕ ਸਾਹਿਬ ਅਸੀਸਾਂ ਬਖਸ਼ਣ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਇਹਨਾਂ ਨੂੰ ਤਨ ਮਨ ਧਨ ਨਾਲ ਸਾਰੇ ਸੇਵਾ ਕਰੋ ਜਿੰਨੀ ਵੀ ਹੋ ਸਕਦੀ ਹੈ। ਮੈਂ ਇਹ ਅਪੀਲ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸ਼ਹਿਰ ਦੀ ਸੰਗਤ ਵੀ ਕਾਫੀ ਸਹਿਯੋਗ ਕਰ ਰਹੀ ਹੈ ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਐਸੇ ਹਾਲਾਤ ਵਿੱਚ ਸਭ ਦੀ ਡਿਊਟੀ ਬਣ ਜਾਂਦੀ ਹੈ ਕਿ ਉਹ ਜਿੰਨਾ ਵੀ ਯੋਗਦਾਨ ਉਹਨਾਂ ਦਾ ਤਿਲ ਫੁੱਲ ਜਿੰਨਾ ਵੀ ਹਾਜ਼ਰ ਹੋਵੇ, ਉਹ ਪ੍ਰਵਾਨ ਹੈ। ਥੋੜ੍ਹੇ ਥੋੜ੍ਹੇ ਨਾਲ ਹੀ ਤਲਾਬ ਭਰ ਜਾਂਦਾ ਹੈ।
ਜੀ ਜੀ।
ਤੋ ਇਹ ਤੇ ਸਭ ਦੀ ਜਿੰਨਾ ਜਿੰਨਾ ਵੀ ਕੋਈ ਯੋਗਦਾਨ ਦੇ ਸਕਦਾ ਹੈ, ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ, ਦੇਣਾ ਜ਼ਰੂਰ ਚਾਹੀਦਾ, ਮੇਰੀ ਤੇ ਅਪੀਲ ਹੈ।
ਕਿਸੇ ਨੂੰ ਇੱਕ ਛੱਤ ਮਿਲ ਜੇ ਰਹਿਣ ਵਾਸਤੇ ਤੇ ਕਿੱਡਾ ਵਧੀਆ ਲੱਗਦਾ, ਕਿੱਡੀ ਖੁਸ਼ੀ ਮਿਲਦੀ ਹੈ ਨਾ।
ਜਿਹੜੇ ਇਸ ਕੰਮ ਲਈ ਅੱਗੇ ਆਏ ਨੇ, ਉਹਨਾਂ ਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਮਿਲੂਗੀ ਜਦੋਂ ਇਹਨਾਂ ਨੂੰ ਛੱਤ ਮਿਲ ਜਾਣੀ।
ਜੀ ਬਾਬਾ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਆਉਣ ਤੇ ਅੱਜ। ਤੇ ਅੱਜ ਬਹੁਤ ਖੁਸ਼ੀ ਹੋਈ ਹੈ ਜੀ, ਆਪਣੇ ਸਾਰੇ ਸਦੱਸਿਆ ਇੱਥੇ ਮੌਜੂਦ ਹੋਏ ਆ ਤੇ ਸ਼ੁਰੂਆਤ ਅਸੀਂ ਕਰ ਦਿੱਤੀ ਹੈ। ਤੇ ਬਾਕੀ ਸੰਗਤ ਅੱਗੇ ਅਪੀਲ ਆ ਕਿ ਜਿੰਨੇ ਵੱਧ ਤੋਂ ਵੱਧ ਸੇਵਾ ਇੱਥੇ ਆ ਕੇ ਕਰ ਸਕਦੇ ਨੇ, ਆ ਕੇ ਇੱਥੇ ਦੇਖਣ ਮੌਕਾ। ਤੇ ਸ਼ੁਰੂਆਤ ਅਸੀਂ ਕਰਾਤੀ ਆ, ਬਾਬਾ ਜੀ ਖੁਦ ਚੱਲ ਕੇ ਆਏ ਨੇ। ਤੇ ਬਾਕੀ ਜਿੰਨੀ ਵੀ ਸੰਗਤ ਡੇਰੇ ਦੀ ਹੈਗੀ ਆ, ਸਾਰੇ ਬਾਹਰ ਨਿਕਲੋ ਤਾਂ ਕਿ ਇਸ ਪਰਿਵਾਰ ਦੀ ਮਦਦ ਕਰੋ, ਕਿਉਂਕਿ ਇਸ ਤੋਂ ਵੱਧ ਖੁਸ਼ੀ ਹੋਰ ਕੋਈ ਨਹੀਂ। ਅਗਰ ਕਿਸੇ ਨੂੰ ਛੱਤ ਮਿਲ ਜੇਗੀ ਨਾ, ਉਸ ਤੋਂ ਵੱਡੀ ਖੁਸ਼ੀ ਹੋਰ ਕੋਈ ਨਹੀਂ ਮਿਲੇਗੀ ਤੁਹਾਨੂੰ। ਬਾਕੀ ਅਸੀਂ ਲੰਗਰ ਵੀ ਲਗਾਉਂਦੇ, ਹੋਰ ਵੀ ਬੜਾ ਕੁਝ ਕਰਦੇ ਆਂ, ਪਰ ਇੱਧਰ ਵੀ ਆ ਕੇ ਇੱਕ ਵਾਰੀ ਵੇਖੋ ਤੇ ਸਹਿਯੋਗ ਦਿਓ ਜ਼ਰੂਰ। ਤੇ ਬਾਕੀ ਹੋਰ ਗੱਲਾਂ ਜਿਹੜੀਆਂ ਹੈਗੀਆਂ ਨੇ, ਉਹ ਕਰਾਂਗੇ ਜ਼ਰੂਰ। ਤੇ ਬਾਕੀ ਜਿਹੜੀ ਵੀ ਅਪਡੇਟ ਹੋਏਗੀ ਇਹਨਾਂ ਦੀ, ਉਹ ਵਲੌਗ ਆਉਂਦੇ ਰਹਿਣਗੇ, ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਧੰਨਵਾਦ ਜੀ।
ਇਸ ਵੇਲੇ ਜੀ ਮੈਂ ਬੇਦੀ ਸਾਹਿਬ ਕੋਲ ਮੌਜੂਦ ਹਾਂ ਤੇ ਗੁਰੂ ਨਾਨਕ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ ਇਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ, ਜੋ ਕਿ ਆਪਣੇ ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਨੇ ਬਾਬਾ ਸੁਖਦੇਵ ਸਿੰਘ ਜੀ ਬੇਦੀ 16ਵੀਂ ਪੀੜ੍ਹੀ, ਤੇ ਉਹਨਾਂ ਦੀ ਜਿਹੜੀ ਸੰਸਥਾ ਵਾ ਗੁਰੂ ਨਾਨਕ ਇੰਟਰਨੈਸ਼ਨਲ ਸੇਵਾ ਮਿਸ਼ਨ, ਉਹਨਾਂ ਵੱਲੋਂ ਸਹਿਯੋਗ ਕੀਤਾ ਗਿਆ ਵਾ। ਤੇ ਬੇਦੀ ਸਾਹਿਬ ਨਾਲ ਗੱਲ ਕਰਦੇ ਹਾਂ, ਬੇਦੀ ਸਾਹਿਬ ਨੂੰ ਕਿੰਨੀ ਕੁ ਖੁਸ਼ੀ ਆ। ਬੇਦੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਧੰਨਵਾਦ।
ਇਹ ਬਾਬਾ ਜੀ ਹੋ ਕੇ ਗਏ ਤੁਹਾਡੇ ਕੋਲੋਂ।
ਅੱਜ ਬਾਬਾ ਸੁਖਦੇਵ ਸਿੰਘ ਜੀ ਬੇਦੀ ਮਾਨਯੋਗ ਸਾਡੇ ਅੱਜ ਘਰ ਵਿੱਚ ਆਏ ਤੇ ਉਹਨਾਂ ਸਾਨੂੰ ਵਿੱਤੀ ਸਹਾਇਤਾ ਦੇ ਗਏ ਨੇ ਸ਼੍ਰੀ ਚੋਲਾ ਸਾਹਿਬ ਵਾਲੇ। ਤੇ ਅੱਗੋਂ ਵੀ ਕਹਿ ਗਏ ਹਨ ਕਿ ਇਹ ਸੇਵਾ ਰੁਕੇਗੀ ਨਹੀਂ, ਅੱਗੇ ਵੀ ਤੁਹਾਨੂੰ ਅਸੀਂ ਮਿਲਦੇ ਰਹਾਂਗੇ ਤੇ ਤੁਹਾਡੇ ਨਾਲ ਸਹਿਯੋਗ ਕਰਦੇ ਰਹਾਂਗੇ। ਅਸੀਂ ਬਾਬਾ ਸੁਖਦੇਵ ਸਿੰਘ ਬੇਦੀ ਸਾਹਿਬ ਸ਼੍ਰੀ ਚੋਲਾ ਸਾਹਿਬ ਵਾਲੇ ਤੇ ਸਮੂਹ ਉਹਨਾਂ ਦੇ ਪਰਿਵਾਰ ਦਾ ਦਿਲੋਂ ਧੰਨਵਾਦੀ ਕਰਦੇ ਹਾਂ ਤੇ ਇਸੇ ਤਰ੍ਹਾਂ ਦੀ ਸਹਾਇਤਾ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਹੀ ਸ਼ੁਰੂਆਤ ਹੋ ਗਈ ਦੇਣ ਦੀ ਮਕਾਨ ਦੀ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਅੱਗੋਂ ਇਦਾਂ ਹੀ ਚੱਲਦਾ ਰਹੂਗਾ?
ਹਾਂਜੀ, ਹਾਂਜੀ।
ਹਨਾ?
ਬਾਕੀ ਵੀ ਜੋ ਸੰਗਤਾਂ ਨੇ ਜੋ ਸਹਿਯੋਗ ਦੇਣਾ ਚਾਹੁੰਦੀਆਂ ਆਰਥਿਕ ਤੌਰ ਤੇ, ਤੇ ਜ਼ਰੂਰ ਸਾਡੇ ਨਾਲ ਸਹਿਯੋਗ ਕਰਨ। ਮੈਂ ਉਹਨਾਂ ਦਾ ਵੀ ਅਤੀ ਧੰਨਵਾਦੀ ਰਹਾਂਗਾ, ਜਿਹੜੇ ਅੱਗੋਂ ਸਹਾਇਤਾ ਦੇਣਗੇ ਤੇ ਜਿਹੜੇ ਦੇ ਰਹੇ ਨੇ, ਸਾਰਿਆਂ ਦਾ ਮੈਂ ਧੰਨਵਾਦੀ ਰਹਾਂਗਾ।
ਅੱਜ ਦੇ ਦਿਨ ਜੀ ਸ਼ੁਰੂਆਤ ਅਸੀਂ ਕਰਵਾ ਦਿੱਤੀ ਆ। ਆਪਾਂ ਇੱਕ ਵੀਡੀਓ ਪਾਈ ਸੀ ਪਿੱਛੇ ਜਿਹੇ, ਦੋ ਵੀਡੀਓ ਲਗਾਤਾਰ ਪਾਈਆਂ, ਦੋਵਾਂ ਵੀਡੀਓ ਤੋਂ ਵੇਖ ਕੇ ਲੋਕਾਂ ਨੇ ਸਹਿਯੋਗ ਕੀਤਾ ਇਹਨਾਂ ਦਾ ਤੇ ਅੱਜ ਬਾਬਾ ਜੀ ਖੁਦ ਚੱਲ ਕੇ ਆਏ ਨੇ, ਉਹ ਇਹਨਾਂ ਨੂੰ ਮਿਲ ਕੇ ਗਏ ਨੇ। ਤੇ ਹੋਰ ਵੀ ਜਿਹੜੇ ਬੇਦੀ ਪਰਿਵਾਰ ਦੇ ਸਦੱਸਿਆ ਹੈਗੇ ਨੇ, ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਜਿੰਨੇ ਵੀ ਨੇ, ਉਹ ਵੀ ਇਹਨਾਂ ਨੂੰ ਜਲਦੀ ਮਿਲਣ ਵਾਲੇ ਨੇ ਤੇ ਉਹ ਵੀ ਸਹਿਯੋਗ ਕਰਨਗੇ। ਤੇ ਜਿਉਂ-ਜਿਉਂ ਇਹਨਾਂ ਦਾ ਕੰਮ ਚੱਲਦਾ ਰਹੂਗਾ, ਤਿਉਂ-ਤਿਉਂ ਅਸੀਂ ਵੀਡੀਓ ਪਾਉਂਦੇ ਰਵਾਂਗੇ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ। ਨੋਟੀਫਿਕੇਸ਼ਨ ਜਿਹੜਾ ਆ ਤੁਹਾਨੂੰ ਆ ਜਾਇਆ ਕਰੇਗਾ। ਤੇ ਦੂਸਰਾ ਇਹ ਹੈ ਕਿ ਜਦੋਂ ਤੱਕ ਇਹਨਾਂ ਦਾ ਮਕਾਨ ਨਹੀਂ ਬਣ ਜਾਂਦਾ, ਤਦ ਤੱਕ ਵੀਡੀਓ ਬਣਦੀਆਂ ਰਹਿਣਗੀਆਂ। ਬਾਕੀ ਡੇਲੀ ਦੇ ਰੂਟੀਨ ਦੇ ਵਲੋਗ ਜਿਹੜੇ ਚੱਲਦੇ ਰਹਿਣਗੇ ਤੇ ਬਾਕੀ ਹੋਰ ਜੋ ਵੀ ਸਿਨੇਮੈਟਿਕ ਹੋਣਗੇ ਤੁਹਾਨੂੰ ਦਿਖਾਵਾਂਗੇ। ਧੰਨਵਾਦ ਜੀ।